ਮੋਦੀ ਦੇ ਹੱਥ ਝੋਲਾ ਹੈ ਫੜਾ ਕੇ, ਗੀਤ ਮਾਧੋਪੁਰੀ ਮਹਿੰਦਰ ਹੈ ਲਿਖਦਾ, ਕੇਜਰੀਵਾਲ ਸੁਪਰੀਮੋ ਦੀ ਹੈ ਸੋਚ ਵੀ, ਐਮਪੀ ਆਪ ਦਾ ਬਣਾ ਕੇ ਅਸੀਂ ਭੇਜਣਾ, ਫੱਟੀ ਮੋਦੀ ਦੀ ਤਾਂ ਦੇਣੀ ਅਸੀਂ ਪੋਚ ਵੀ।
ਬਹੁਤ ਬਹੁਤ ਧੰਨਵਾਦ। ਇਹ ਸਨ ਜੋਗਿੰਦਰ ਮਾਧੋਪੁਰੀ ਜੀ, ਉੱਘੇ ਗਾਇਕ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ੋਕ ਪ੍ਰੈਸ਼ਰ ਪੱਪੀ ਜੀ ਆ ਕੇ ਸੰਗ ਸਾਡੇ ਸਾ- ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਗਿੱਲ ਤੋਂ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਕੋਈ ਨਹੀਂ। ਗਗਨਦੀਪ ਕਲੋਨੀ ਦੇ ਸੂਝਵਾਨ ਨਗਰ ਵਾਸੀਓ, ਤੁਹਾਡਾ ਇੰਨੀ ਵੱਡੀ ਤਾਦਾਦ 'ਚ ਆਉਣਾ, ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨਾਲ ਗੱਲਬਾਤ ਕਰਨ ਲਈ ਤੁਸੀਂ ਇੱਥੇ ਪਹੁੰਚੇ ਹੋ। ਇੰਨੀ ਗਰਮੀ 'ਚ ਇੰਨੇ ਚਿਰ ਦੇ ਬੈਠੇ ਹੋ, ਘੱਟੋ ਘੱਟ ਡੇਢ ਘੰਟਾ ਤੁਹਾਨੂੰ ਬੈਠਿਆਂ ਨੂੰ ਹੋ ਗਿਆ ਮੈਨੂੰ ਲੱਗਦੀ ਆ। ਦੇਖੋ, ਬਾਈ ਜੀ ਨੇ ਆਪਦੇ ਦਿਲ ਦੇ ਬਲਬਲੇ ਦੋ ਮਿੰਟਾਂ 'ਚ ਕਹਿੰਦੇ ਹੁਣੇ ਹੀ ਲਿਖਿਆ, ਦਸ ਮਿੰਟ ਪਹਿਲਾਂ, ਕਿਉਂਕਿ ਇਹ ਬੀਜੇਪੀ ਸਰਕਾਰ ਨੇ ਸਾਰੇ ਭਾਰਤ ਨੂੰ ਨਰਕਾਂ ਵੱਲ ਧਕੇਲ ਰਹੀ ਹੈ। ਇਹ ਹਿੰਦੂ ਮੁਸਲਮ ਹਿੰਦੂ ਮੁਸਲਮ ਬਸ ਇੱਕ ਦੂਜੇ ਨਾਲ ਲੜਾਉ- ਲੜਾਉਣ ਤੇ ਲੱਗੇ ਨੇ। ਦੋ ਸਾਲ ਸਰਕਾਰ ਤੁਹਾਡੀ ਆਪਣੀ ਬਣੀ ਨੂੰ ਹੋ ਗਏ, ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਤੁਸੀਂ ਸੀਐਮ ਚੁਣਤਾ। ਅਸੀਂ ਬਾਨਵੇਂ ਹੀ ਤੁਹਾਡੇ ਕੋਲੇ ਗਲੀ ਗਲੀ ਨਾਲ ਟੀਮ ਬੈਠੀ ਆ। ਸਤਾਰਾਂ ਚ ਬਾਈ ਮੇਰੇ ਨਾਲ, ਉੱਨੀ ਚ ਮੇਰੇ ਨਾਲ, ਬਾਈ ਚ ਮੇਰੇ ਨਾਲ, ਚੌਦਾਂ ਚ ਮੇਰੇ ਨਾਲ, ਇੱਕ ਇੱਕ ਤੁਹਾਡੇ ਘਰ ਚ ਅਸੀਂ ਗਏ ਆ, ਇੱਕ ਇੱਕ ਘਰ ਚ। ਇੱਥੇ ਜਦੋਂ ਆਹ ਜਿਹੜਾ ਤੁਹਾਡਾ ਬੀਬੀਆਂ ਵਾਲਾ ਹਜ਼ਾਰ ਰੁਪਇਆ, ਇਹ ਵੀ ਅਸੀਂ ਵੋਟਾਂ ਤੋਂ ਬਾਅਦ।
ਜਿੰਦਾਬਾਦ। ਬੋਲੇ ਸੋ ਨਿਹਾਲ।
ਅਸੀਂ ਆਪਣੇ ਇਲਾਕੇ ਗਗਨਦੀਪ ਨਗ- ਨਗਰ ਵੱਲੋਂ ਸਾਡੇ ਮਹਿਬੂਬ ਨੇਤਾ ਜੀਵਨ ਸਿੰਘ ਸੰਗੋਵਾਲ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਔਰ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡੇ ਜਿੰਨੇ ਵੀ ਭੈਣਾਂ ਭਰਾ ਨੇ, ਉਹ ਆਪ ਜੀ ਦੇ ਹੱਕ ਵਿੱਚ ਭੁਗਤਣਗੇ। ਸਾਡੇ ਡੀਸੋ ਪੰਚ ਜੀ, ਜੋਗਿੰਦਰ ਜੀ ਅਤੇ ਇਹਨਾਂ ਦੇ ਸਾਥੀ ਸੰਗੋਵਾਲ ਜੀ, ਹਲਕਾ ਗਿੱਲ ਦੇ ਏਰੀਏ ਸਾਡੇ ਡਿਵੈਲਪਮੈਂਟ ਪਹਿਲਾਂ ਹੋ ਚੁੱਕੇ ਨੇ, ਸਰਕਾਰ ਦੀਆਂ ਸਹੂਲਤਾਂ ਬਾਅਦ ਵਿੱਚ ਆਈਆਂ ਨੇ, ਇਸ ਕਰਕੇ ਕਿਸੇ ਦੇ ਮਕਾਨ ਨੀਵੇਂ ਹੋ ਗਏ ਨੇ।
ਸਾਹਿਬ, ਕੀ ਕਹਿਣਾ ਚਾਹੁੰਦੇ? ਗਗਨਦੀਪ ਕਲੋਨੀ ਚ ਆਏ ਹੋ, ਜਿੱਥੇ ਕਿ ਅੱਜ ਹਲਕਾ ਗਿੱਲ ਦੇ ਵਿੱਚ।
ਇੱਕ ਬਹੁਤ ਵੱਡਾ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ, ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਨੀਤੀਆਂ ਨੂੰ ਦੇਖ ਕੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੀਆਂ ਨੇ। ਹਲਕਾ ਗਿੱਲ ਤੋਂ ਆਹ ਚੌਥੀ ਪੰਚਾਇਤ ਆ ਜਿਹੜੀ ਅੱਜ ਸ਼ਾਮਲ ਹੋਈ ਆ।
ਅੱਜ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇਹੀ ਮੈਸੇਜ ਦਿੰਦੇ ਆ ਵੀ ਆਓ ਰਲ ਕੇ ਸਾਰੇ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਇਹਨੂੰ ਉਹ ਬਣਾਈਏ, ਲੋਕ ਸੇਵਾ ਕਰੀਏ।
ਹਾਂਜੀ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਅਸ਼ੋਕ ਪ੍ਰੈਸ਼ਰ ਪੱਪੀ ਜੀ ਲੁਧਿਆਣੇ ਤੋਂ ਆਮ ਆਦਮੀ ਪਾਰਟੀ ਤੋਂ, ਜਿਨ੍ਹਾਂ ਨੂੰ ਲੋਕ ਸਭਾ ਦੇ ਇੱਕ ਕੈਂਡੀਡੇਟ ਬਣਾ ਕੇ ਔਰ ਸੈਂਟਰ ਵੱਲੋਂ ਔਰ ਕੇਜਰੀਵਾਲ ਸਾਹਿਬ ਵੱਲੋਂ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ
ਅੱਜ ਆਪਣੇ ਹਲਕਾ ਗਿੱਲ ਦੇ ਪਿੰਡਾਂ ਦਾ ਦੌਰਾ, ਆਪਣੇ ਅਸ਼ੋਕ ਅਸ਼ੋਕ ਪ੍ਰਸ਼ਾ- ਪ੍ਰਾਸ਼ਰ ਪੱਪੀ ਜੀ ਦਾ ਹਲਕਾ ਗਿੱਲ ਦੇ ਪਿੰਡਾਂ ਦਾ ਦੌਰਾ, ਸਰਦਾਰ ਜਗਜੀਵਨ ਸਿੰਘ ਜੀਵਨ ਸਿੰਘ ਐਮਐਲਏ ਸੰਗੋਵਾਲ, ਉਹਨਾਂ ਦੇ ਜਿਹੜੇ ਹਲਕੇ ਦਾ ਅ, ਦੌਰਾ ਵਾ, ਉਹਦੇ ਵਿੱਚ ਜਿੰਨੀਆਂ ਤੇਰਾਂ ਤੇਰਾਂ ਚੌਦਾਂ ਪਿੰਡਾਂ ਦਾ ਹੈਗਾ, ਬਾਕੀ ਕਲੋਨੀਆਂ, ਉਹਨਾਂ ਦੇ ਵਿੱਚ ਜੋ ਅਸੀਂ ਅੱਜ ਦੇਖਿਆ, ਲੋਕਾਂ ਦੇ ਵਿੱਚ ਇੰਨਾ ਕੁ ਉਤਸ਼ਾਹ ਵਾ। ਪਾਰਟੀ ਜਾਣੀ ਕਿ ਆਮ ਦੇ ਅਸੀਂ ਅੱਗੇ ਦੇਖਦੇ ਹੁੰਦੇ ਹਾਂ, ਅਸੀਂ ਚਲੋ ਮੈਂ ਕਾਂਗਰਸ 'ਚ ਵੀ ਰਿਹਾ, ਮੈਂ ਜਿਹੜਾ ਦੇਖਿਆ ਕਿ ਤੇ ਪਹਿਲਾਂ ਇਕੱਠ ਕਰਦੇ ਆ, ਠੀਕ ਹੈ, ਇੱਥੇ ਦੇਖਿਆ ਕਿ ਆਪ ਮੁਹਾਰੇ ਲੋਕ ਆ ਰਹੇ ਨੇ। ਚਾਹੇ ਤਾਂ ਲਾ ਲਓ ਅਹ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸੀਐਮ ਸਾਹਿਬ, ਉਹਨਾਂ ਦੀ ਜਿਹੜੀ ਸੋਚ ਸਦਕਾ ਜਿਹੜਾ ਜ਼ੀਰੋ ਬਿੱਲ ਆ ਰਿਹਾ ਲੋਕਾਂ ਦਾ, ਚਾਹੇ ਤਾਂ ਉਹਦੇ ਕਰਕੇ ਜਾਣੀ ਕਿ ਲੋ- ਲੋਕਾਂ 'ਚ ਜਾਣੀ ਕਿ ਇੰਨਾ ਕੁ ਉਤਸ਼ਾਹ ਵਾ। ਬਾਕੀ ਪੱਪੀ ਜੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ, ਪੁਰਾਣੇ ਬੰਦੇ ਨੇ, ਗਰਾਊਂਡ ਲੈਵਲ ਤੇ ਕੰਮ ਕਰਦੇ ਰਹੇ ਆ ਸਾਰਾ, ਜਿਵੇਂ ਕਹਿੰਦੇ ਸਾਡੇ ਨਾਲ ਵੀ ਪੁਰਾਣੇ ਸਾਨੂੰ ਜਾਣਦੇ ਆ, ਉਹਨਾਂ ਦਾ ਭਾਣਜਾ ਇਹ ਮੇਰਾ ਪੁਰਾਣਾ ਦੋਸਤ ਆ, ਪੱਪੀ ਜੀ ਵੀ ਪੁਰਾਣੇ ਜਾਣਦੇ ਆ ਸਾਰਾ। ਅਸੀਂ ਜਿਹੜਾ ਹੈਗਾ, ਬਾਕੀ ਪੱਪੀ ਜੀ ਇੱਕ ਗੱਲ ਕਰਦੇ ਹੁੰਦੇ ਆ, ਮੇਰਾ ਜ਼ਿਕਰ ਕਰਦੇ ਹੁੰਦੇ ਆ ਵੀ ਬਿੱਟੂ ਜੀ ਦਾ, ਉਹ ਗੱਲ ਮੇਰੇ ਸਾਹਮਣੇ ਹੋਈ ਆ, ਠੀਕ ਹੈ ਜੀ। ਮੈਂ ਜਾਣੀ ਕਿ ਮੈਨੂੰ ਦੱਸਿਆ ਬਾਅਦ ਚ ਜਦੋਂ ਇਹਨਾਂ ਤੋਂ ਪਤਾ ਲੱਗਿਆ, ਮੇਰੀ ਗੱਲਬਾਤ ਹੋਈ, ਉਹ ਬਾਕੀ ਉਹਦਾ ਜਿਹੜਾ ਪੀ ਹੈ ਢੀਂਡਸਾ, ਇੰਨੀ ਮਾੜੀ ਹਾਲਤ ਉਹਦੀ, ਜਾਣੀ ਕਿ ਮੈਂ ਜਾਣੀ ਕਿ ਸੁਣਿਆ ਜਿੰਨਾ ਕੁ, ਫਿਰ ਇੱਕ ਇੱਕ ਦੋ ਹੋਰ ਕੰਮ ਸੀਗੇ ਉਹਦੇ, ਉਹ ਕੰਮ ਨਹੀਂ ਕਰ ਸਕਿਆ ਉਹ ਵਿਚਾਰਾ। ਬਾਈ ਗੁਰਮੀਤ ਦਾ, ਗਿਆਨ ਸਿੰਘ ਦੇ ਪੀਏ ਹੁੰਦੇ ਸੀ ਗੁਰਮੀਤ ਸਿੰਘ, ਉਹਨਾਂ ਦਾ ਵੇਲੇ ਦਾ ਨਾਲ ਲੱਗਿਆ ਹੋਇਆ, ਠੀਕ ਹੈ। ਜਦੋਂ ਉਹ ਆਪਣੇ ਬੰਦਿਆਂ ਨਾਲ ਉਹਨਾਂ ਦਾ ਨਹੀਂ ਕਰ ਸਕਦਾ, ਉਹਨੇ ਕਿਸੇ ਦਾ ਕੀ ਕਰਨਾ। ਛਿਆਨਵੇਂ ਤੋਂ ਪੈ- ਕਾਂਗਰਸ ਪਾਰਟੀ ਦੇ ਨਾਲ ਸੀ। ਚਲੋ ਮੈਂ ਤਾਂ ਇਹ ਕਹਿੰਦਾ ਕਹਿੰਦਾ ਜਿਨ੍ਹਾਂ ਨੇ ਕਾਂਗਰਸ ਖੜੀ ਕੀਤੀ, ਅੱਜ ਉਹ ਆਪ ਪਾਰਟੀ ਦੇ ਵਿੱਚ ਆ, ਤੇ ਤਾਂ ਤਾਂ ਵੀ ਜਿਵੇਂ ਕਹਿੰਦੇ ਆ ਲੋਕਾਂ 'ਚ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਉਹ ਵੀ ਅਹ, ਪੱਪੀ ਜੀ ਦੀ ਮਦਦ ਕਰਦੇ ਆ ਪੂਰੀ ਠੋਕ ਕੇ। ਬਸ ਇੰਨਾ ਕਹਿੰਦਾ ਹੋਇਆ, ਠੀਕ ਹੈ।
ਜੀ? ਅੱਜ ਦਾ ਤੁਹਾਡਾ ਤਾਂ ਆਪਣਾ ਫੈਮਿਲੀ ਮਾਮਾ ਜੀ ਨੇ ਅੱਜ ਜਿੱਦਾਂ ਤੱਕ ਉਹਨੂੰ ਕੈਂਡੀਡੇਟ ਬਣਾਇਆ ਗਿਆ ਲੋਕ ਸਭਾ ਦਾ ਲੁਧਿਆਣੇ ਤੋਂ, ਅੱਜ ਤੁਸੀਂ ਵੀ ਕੀ ਕਹਿਣਾ ਚਾਹੁੰਦੇ?
ਇਹ ਦੇਖੋ ਜੀ, ਅਸ਼ੋਕ ਪ੍ਰੈਸ਼ਰ ਪੱਪੀ ਜੀ ਪਹਿਲਾਂ ਤੋਂ ਹੀ ਸੈਂਟਰ ਦੇ ਆਪਣੇ ਵਿਧਾਇਕ ਨੇ ਆਮ ਆਦਮੀ ਪਾਰਟੀ ਤੋਂ। ਉਹਨਾਂ ਨੇ ਉੱਥੇ ਦੋ ਸਾਲ 'ਚ ਜੋ ਕਾਰਜਕਾਰੀ ਕਾਰਗੁਜ਼ਾਰੀ ਕੀਤੀ ਹੈ, ਉਹ ਤੁਸੀਂ ਉੱਥੇ ਦੇ ਇਲਾਕੇ ਦੇ ਵੋਟਰ ਨੂੰ ਜਾ ਕੇ ਖੁਦ ਪੁੱਛ ਸਕਦੇ ਹੋ। ਉਹ ਜੀ ਤੋੜ ਮਿਹਨਤ ਕਰ ਰਹੇ ਨੇ। ਇਹ ਲੁਧਿਆਣੇ ਵਾਸਤੇ ਬੜੇ ਮਾਣ ਦੀ ਗੱਲ ਹੈ ਜਿਹੜਾ ਭਗਵੰਤ ਮਾਨ ਸੀਐਮ ਸਾਹਿਬ ਨੇ ਇਹੋ ਜਿਹਾ ਕੈਂਡੀਡੇਟ ਦਿੱਤਾ ਹੈ ਬਤੌਰ ਐਮਪੀ। ਤੇ ਜੇਕਰ ਇਸ ਵਾਰ ਜਨਤਾ ਉਹਨਾਂ ਨੂੰ ਐਮਪੀ ਚੁਣ ਕੇ ਉੱਥੇ ਭੇਜਦੀ ਹੈ ਤਾਂ ਮੈਨੂੰ ਪੂਰਾ ਯਕੀਨ ਹੈ ਕਿ ਲੁਧਿਆਣੇ ਨੂੰ ਇਹ ਨੰਬਰ ਵਨ ਜ਼ਿਲ੍ਹਾ ਬਣਾਉਣਗੇ ਤੇ ਇਹਦੇ ਰਿਕਾਰਡ ਤੋੜ ਇਹਦੇ ਪ੍ਰੋਗਰੈਸ ਕਰਾਉਣਗੇ ਇਹ, ਕਿਉਂਕਿ ਇਹ ਬੜੇ ਮਿਹਨਤੀ ਨੇ, ਜਿਹੜੀ ਗੱਲ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ। ਹੁਣ ਜਦੋਂ ਪਿੱਛੇ ਫਲੱਡ ਆਏ ਸੀਗੇ, ਉਦੋਂ ਵੀ ਇਹਨਾਂ ਨੇ ਆਪਣੀ ਸਿਹਤ ਦੀ ਜਾਂ ਕਿਸੇ ਚੀਜ਼ ਦੀ ਪਰਵਾਹ ਨਾ ਕਰਦੇ ਹੋਏ ਗੰਦੇ ਪਾਣੀ 'ਚ ਜਾ ਕੇ ਲੋਕਾਂ ਦੀ ਮੁਸੀਬਤਾਂ ਦਾ ਹੱਲ ਕੀਤਾ, ਲੰਗਰ ਲਾਏ, ਚਾਹ ਦੁੱਧ, ਜੋ ਵੀ ਮੁਸੀਬਤਾਂ ਸੀ। ਇਹ ਆਪ ਵਰਕਰ ਲੈਵਲ ਤੋਂ, ਨੀਵੇਂ ਲੈਵਲ ਤੋਂ ਉੱਠੇ ਹੋਏ ਨੇ, ਇਹ ਜਾਣਦੇ ਨੇ ਵੀ ਆਮ ਬੰਦੇ ਦਾ ਦੁੱਖ ਦਰਦ ਕੀ ਹੁੰਦਾ ਹੈ। ਇਸ ਲਈ ਮੈਂ ਜਿੱਦਾਂ ਹੁਣ ਦੇਖਦਾ ਪਿਆ ਮੀਟਿੰਗਾਂ ਦੇ ਵਿੱਚ ਲੋਕ ਵੱਧ ਚੜ੍ਹ ਕੇ ਆਪ ਆ ਰਹੇ ਨੇ, ਕਿਉਂ ਇਹਨਾਂ ਨੂੰ ਲਗਭਗ ਪੂਰਾ ਸ਼ਹਿਰ ਹੀ ਜਾਣਦਾ ਇਹਨਾਂ ਦੇ ਸੁਭਾਅ ਕਰਕੇ, ਮਿਲਣਸਾਰ, ਮਿਹਨਤੀ, ਤੇ ਇਸ ਲਈ ਮੈਨੂੰ ਪੂਰਾ ਯਕੀਨ ਹੈ ਵੀ ਇਸ ਵਾਰ ਇਹ ਸੀਟ ਇਹ ਜਿੱਤ ਕੇ ਅਸ਼ੋਕ ਪੱਪੀ ਜੀ ਮਾਨ ਸਰਕਾਰ ਨੂੰ ਦੇਣਗੇ ਤੇ ਲੁਧਿਆਣੇ ਨੂੰ ਨੰਬਰ ਵਨ ਜ਼ਿਲ੍ਹਾ ਬਣਾ ਕੇ ਰੱਖਣਗੇ।
ਕਰਦੇ ਸਾਡੇ ਇਲਾਕੇ 'ਚ ਆਏ ਆ, ਜਿਹੜੀਆਂ ਸਾਡੀਆਂ ਸਮੱਸਿਆਵਾਂ ਉਹਨਾਂ ਸਾਡੀਆਂ ਸੁਣੀਆਂ, ਅਸੀਂ ਸਮੱਸਿਆਵਾਂ ਦੱਸਦੇ ਵੀ ਪਏ ਹੁਣ ਸਾਡੇ ਮੁਹੱਲੇ ਦੇ ਲੋਕੀ, ਉਹਨਾਂ ਦੀ ਸਮੱਸਿਆ ਸੁਣ ਕੇ ਉਹਨਾਂ ਦਾ ਹੱਲ ਵੀ ਮੌਕੇ 'ਤੇ ਕੀਤਾ ਜਾਊਗਾ। ਇੱਥੇ ਹੁਣ ਟਰਾਂਸਫਾਰਮਰ ਦੀ ਇੱਕ ਸਮੱਸਿਆ ਸੀਗੀ, ਉਹਨੂੰ ਆਪਾਂ ਹੱਲ ਕਰਨਾ। ਇਹ ਟਰਾਂਸਫਾਰਮਰ ਵਾਸਤੇ ਵਾਸਤੇ ਉਹਨੂੰ ਜਗ੍ਹਾ ਦਿੱਤੀ ਹੋਈ ਹੈ ਤਿੰਨ, ਲੇਕਿਨ ਉੱਥੇ ਨਹੀਂ ਲਗਾਇਆ, ਬਿਜਲੀ ਵਾਲੇ ਨੇ ਆਪਣੇ ਗਾੜੀ ਗਲੀ 'ਚ ਲਗਾ ਦਿੱਤਾ। ਉਹ ਸਾਡੀ ਹੱਲ ਕਰਨ ਵਾਸਤੇ ਗਏ ਆ, ਪਹਿਲੇ ਦੇਖਣ ਜਾ ਰਹੇ ਆ ਉਹ।
ਤੇ ਅੱਜ ਲੁਧਿਆਣਾ ਵਾਸੀਆਂ ਨੂੰ ਕੀ ਕਹੋਗੇ?
ਲੁਧਿਆਣਾ ਵਾਸੀਆਂ ਨੂੰ ਕਹਾਂਗੇ ਕਿ ਹਾਂ, ਸਾਡਾ ਆਮ ਆਦਮੀ ਪਾਰਟੀ ਜਿਹੜੀ ਸਾਡੀ ਵਧੀਆ ਕੰਮ ਕਰ ਰਹੀ ਹੈ, ਲੋਕਾਂ ਨੂੰ ਸਾਰਾ ਬੰਦੇ ਨੂੰ ਬਿਨਾਂ ਭੇਦਭਾਵ ਤੋਂ ਤਿੰਨ ਸੌ ਯੂਨਿਟ ਮਿਲਦੀ ਪਈ ਹੈ ਫਰੀ। ਇੱਧਰ ਦੀ ਜਿਹੜੀ ਸਰਕਾਰ ਪਹਿਲੀ ਵਾਰੀ ਮਿਲੀ ਹੈਗੀ ਆ ਵੀ ਕੋਈ ਜਾਤ ਪਾਤ ਨਹੀਂ, ਕਿਸੇ ਨੂੰ ਸਰਟੀਫਿਕੇਟ ਬਣਾਉਣ ਦੀ ਲੋੜ ਨਹੀਂ ਹੈ। ਨਹੀਂ ਅਗਲਾ ਸਰਟੀਫਿਕੇਟ ਬਣਾਓ ਜੀ, ਫੇਰ ਮਾਫ ਕਰਾਉਂਦੀ ਸੀ ਬਿਜਲੀ। ਹੁਣ ਕੋਈ ਸਰਟੀਫਿਕੇਟ ਨਹੀਂ ਬਣਾਉਣਾ ਨਹੀਂ, ਸਿੱਧੀ ਬਿਜਲੀ ਮਾਫ ਹੋ ਰਹੀ ਹੈ। ਹੋਰ ਇਸ ਤੋਂ ਵਧੀਆ ਸਰਕਾਰ ਕੀ ਸਾਨੂੰ ਚਾਹੀਦੀ ਹੈ? ਸਾਡੀਆਂ ਸਮੱਸਿਆਵਾਂ ਹੱਲ ਹੋਣਗੀਆਂ, ਸਾਨੂੰ ਪੂਰੀ ਉਮੀਦ ਹੈ ਸਰਕਾਰ 'ਤੇ। ਅਸੀਂ ਇਸ ਸਾਰੀਆਂ ਵੋਟਾਂ ਇੱਥੇ ਪਾਵਾਂਗੇ।
ਮੈਂ ਇਹ ਕਹਿਣਾ ਚਾਹੁੰਦਾ ਹਾਂ, ਜਿਸ ਤਰ੍ਹਾਂ ਸਾਡੇ ਏਰੀਏ ਦੇ ਸੂਝਵਾਨ ਵੋਟਰਾਂ ਨੇ ਪਹਿਲਾਂ ਵੀ ਇਸ ਏਰੀਏ ਤੋਂ ਐਮਐਲਏ ਜਿਤਾ ਕੇ ਭੇਜੇ ਨੇ ਜੀਵਨ ਸਿੰਘ ਸੰਗੋਵਾਲ ਜੀ, ਹੁਣ ਵੀ ਅਸੀਂ ਸਾਡੇ ਸਤਿਕਾਰਯੋਗ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੂੰ ਮੌਕਾ ਦੇਵਾਂਗੇ, ਉਸ ਤੋਂ ਬਾਅਦ ਦੇਖਾਂਗੇ ਕਿ ਸਾਡੇ ਵਾਸਤੇ ਕੀ ਹੁੰਦਾ ਹੈ। ਔਰ ਸਾਡੇ ਜੋ ਅਧੂਰੇ ਕੰਮ ਨੇ, ਸਾਨੂੰ ਆਸ ਹੈ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ ਪੂਰੇ ਭਾਰਤ ਦੇ ਵਿੱਚ ਨਾਮ ਹੈ ਔਰ ਲੋਕਾਂ ਦੇ ਨਾਲ ਦੁੱਖ ਸੁੱਖ ਵਿੱਚ ਖੜਦੇ ਨੇ, ਆਸ ਹੈ ਕਿ ਸਾਡੇ ਨਾਲ ਵੀ ਖੜਨਗੇ। ਅਸੀਂ ਗਗਨਦੀਪ ਪਿੰਡ ਤੋਂ, ਭੱਟੀਆਂ ਏਰੀਏ ਤੋਂ ਇਹ ਵਿਸ਼ਵਾਸ ਦਿਵਾ ਰਹੇ ਹਾਂ ਕਿ ਅਸੀਂ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ ਸਾਥ ਦੇਵਾਂਗੇ ਆਪਣੀਆਂ ਵੋਟਾਂ ਦੇ ਨਾਲ, ਆਪਣੀ ਜਨ ਸ਼ਕਤੀ ਦੇ ਨਾਲ। ਔਰ ਅਸੀਂ ਸੰਗੋਵਾਲ, ਜੀਵਨ ਸਿੰਘ ਸੰਗੋਵਾਲ ਸਾਡੇ ਮੌਜੂਦਾ ਐਮਐਲਏ ਸਾਹਿਬ ਹਲਕਾ ਗਿੱਲ ਤੋਂ, ਉਹਨਾਂ ਦਾ ਵੀ ਸਾਥ ਪਹਿਲਾਂ ਦਿੱਤਾ ਹੈ, ਉਹ ਸਾਡਾ ਸਾਥ ਦੇ ਰਹੇ ਨੇ। ਇਸ ਦੇ ਨਾਲ ਹੀ ਖਿਮਾ ਦਾ ਜਾਚਕ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।